ਇਹ ਅੱਜ ਪਠਾਨਕੋਟ ਛਾਉਣੀ ਵਿਖੇ ਸਾਡੀ ਪੁਲਿਸ ਪਾਰਟੀ ਏਐਸਆਈ ਪਲਵਿੰਦਰ ਸਿੰਘ ਦੀ ਰਹਿਨੁਮਾਈ ਹੇਠ ਜਿਹੜੀ ਚੈਕਿੰਗ ਕਰ ਰਹੀ ਸੀ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ। ਤੇ ਦੌਰਾਨੇ ਚੈਕਿੰਗ ਜਦੋਂ ਇਹ ਮੇਨ ਗੇਟ ਦੇ ਪਾਸ ਚੈਕਿੰਗ ਕਰ ਰਹੇ ਸੀ ਤੇ ਉਦੋਂ ਇਹਨਾਂ ਦੇਖਿਆ ਇੱਕ ਵਿਅਕਤੀ ਅੰਦਰੋਂ, ਜਿਹੜੀ ਗੱਡੀ ਆ ਕੇ ਰੁਕੀ ਸੀ ਉੱਥੋਂ ਸਵਾਰੀਆਂ ਉਤਰੀਆਂ। ਉਸ ਤੋਂ ਬਾਅਦ ਕੁਝ ਟਾਈਮ ਤੋਂ ਸਵਾਰੀਆਂ ਕੁਝ ਅੰਦਰ ਰੁਕ ਜਾਂਦੀਆਂ, ਕੁਝ ਬਾਹਰ ਨਿਕਲ ਜਾਂਦੀਆਂ ਤੇ ਉਹ ਅੰਦਰੋਂ ਜਿਹੜੇ ਲੋਕ ਜਿਹੜੇ ਬਾਹਰ ਨੂੰ ਆ ਰਹੇ ਸੀ ਤੇ ਇੱਕ ਬੰਦਾ ਜਦੋਂ ਇਹਨਾਂ ਨੇ ਚੈਕਿੰਗ ਕਰਦੇ ਤੇ ਆਉਂਦੇ ਇਹਨਾਂ ਨੂੰ ਦੇਖ ਕੇ ਇੱਕਦਮ ਰੁਕ ਕੇ ਤੇ ਪਿੱਛੇ ਨੂੰ ਮੁੜਨ ਲੱਗਾ। ਸ਼ੱਕ ਦੀ ਬਿਨਾ ਤੇ ਉਹਨੂੰ ਰੋਕਿਆ ਤੇ ਉਸ ਦਾ ਜਦੋਂ ਇਹਦੇ ਬੈਗ ਦੀ, ਪਿੱਠੂ ਬੈਗ ਸੀ, ਉਹਦੇ ਬੈਗ ਦੀ ਤਲਾਸ਼ੀ ਲਈ ਤੇ ਉਹਦੇ ਵਿੱਚ ਇੱਕ ਪੈਕਟ ਸੀਗਾ ਔਰੇਂਜ ਕਲਰ ਦਾ। ਜਦੋਂ ਉਹਨੂੰ ਖੋਲ੍ਹ ਕੇ ਦੇਖਿਆ ਤੇ ਉਹਦੇ ਵਿੱਚੋਂ ਇਹ ਜਿਹੜਾ ਅਸਲਾ, ਦੋ ਕੱਟੇ ਜਿਹੜੇ ਦੇਸੀ ਪਿਸਤੌਲ ਆਏ ਬਰਾਮਦ ਹੋਏ। ਹਾਂਜੀ, ਨਾਲ ਛੇ ਕਾਰਤੂਸ ਨੇ ਜੀ।
ਇਹ ਕਿੱਥੋਂ ਲੈ ਕੇ ਆਂਦਾ ਸੀਗਾ ਤੇ ਕਿੱਥੇ ਸਪਲਾਈ ਕਰਦੇ, ਕੋਈ ਜਾਣਕਾਰੀ?
ਇਹ ਅਜੇ ਜਿਹੜੀ ਮੁੱਢਲੀ ਸਾਡੀ ਪੁੱਛਗਿੱਛ ਤੋਂ ਇਹ ਜਾਣਕਾਰੀ ਸਾਨੂੰ ਪ੍ਰਾਪਤ ਹੋਈ ਆ ਵੀ ਇਹ ਇੱਕ ਐਜ ਏ ਕੋਰੀਅਰ ਇਹਨੇ ਕੰਮ ਕੀਤਾ। ਜਿਸ ਤਰ੍ਹਾਂ ਇਹਨੂੰ ਦਿੱਲੀ ਤੋਂ ਕੋਈ ਬੰਦਾ ਮਿਲਿਆ, ਉਹਨੇ ਇਹਨੂੰ ਦਿੱਤਾ, ਕੁਝ ਪੈਸੇ ਦੇਣੇ ਕੀਤੇ ਸੀਗੇ ਤੇ ਅੱਗੇ ਇਹਨੂੰ ਦੱਸਿਆ ਵੀ ਤੈਨੂੰ ਮੈਂ ਜੰਮੂ ਜਾ ਕੇ ਮਿਲੂੰਗਾ।
ਪਹਿਲੇ ਵੀ ਮੁਕੱਦਮਾ ਦਰਜ ਹੈ ਕੋਈ?
ਇਸ ਤੇ ਅਜੇ ਪਹਿਲਾਂ ਕੋਈ ਮੁਕੱਦਮੇ ਨਹੀਂ ਹੈਗੇ। ਇਹ ਅਜੇ ਮਤਲਬ ਇੱਕ ਛੋਟਾ ਮੋਟਾ ਉੱਥੇ ਕੰਮ ਕਰਦਾ ਦਿੱਲੀ, ਮਿਸਤਰੀ ਦਾ ਛੋਟਾ ਮੋਟਾ, ਤੇ ਉਹਦਾ ਕਰਕੇ ਲਾਲਚ ਵਿੱਚ ਆ ਗਿਆ, ਪੈਸੇ ਦੇਣੇ ਕੀਤੇ ਤੇ ਉਹਦਾ ਕਰਕੇ ਉਹਨੂੰ ਇਹ ਕਿਹਾ ਵੀ ਆ ਮੇਰਾ ਪੈਕਟ ਗਿਫਟ ਆ ਤੇ ਤੂੰ ਉੱਥੇ ਪਹੁੰਚਾ ਦੇ।
ਸਰ, ਇਹ ਕੋਈ ਪੜ੍ਹਿਆ ਲਿਖਿਆ ਜਾਂ ਕਿੱਦਾਂ ਦਾ?
ਕਿੱਥੋਂ ਦਾ ਰਹਿਣ ਵਾਲਾ ਹੈ?
ਦਿੱਲੀ ਦਾ।
ਇਹ ਦਿੱਲੀ ਦਾ, ਇਹਦਾ ਹੈਗਾ ਜੀ ਐਡਰੈਸ ਹੈਗਾ ਜਮਰੂਦਪੁਰ, PS Greater Kailash, South East Delhi ਦਾ।
ਦੋਸ਼ੀ ਦੀ ਪਛਾਣ ਕੀ ਹੈ ਇਹਦੀ, ਕੋਈ ਪੜ੍ਹਿਆ ਲਿਖਿਆ ਜਾਂ
ਅੰਡਰ ਮੈਟ੍ਰਿਕ।
ਅੰਡਰ ਮੈਟ੍ਰਿਕ ਹੈਗਾ ਜੀ। ਇਹ ਛੋਟਾ ਮੋਟਾ ਕੰਮ ਕਰਦਾ ਉੱਥੇ ਮਿਸਤਰੀਆਂ ਦੇ ਨਾਲ, ਜਿੱਦਾਂ ਪੀਓਪੀ ਵਗੈਰਾ ਦਾ ਛੋਟਾ ਮੋਟਾ ਕੰਮ ਕਰਦਾ।
ਪਹਿਚਾਣ ਕੀ ਦੋਸ਼ੀ ਦੀ ਸਰ?
ਦੋਸ਼ੀ ਦਾ ਨਾਮ ਹੈਗਾ ਕ੍ਰਿਸ਼ਨ ਨਿਸ਼ਾਦ ਉਰਫ ਕ੍ਰਿਸ਼ਨਾ, son of late Shiv Pujan, Jamrudpur, Greater Kailash, Delhi.
ਇਹ ਪਹਿਲਾਂ ਵੀ ਇਦਾਂ ਦਾ ਕਰ ਚੁੱਕਿਆ ਜਾਂ ਪਹਿਲੀ ਵਾਰੀ ਹੈ?
ਇਹ ਪਹਿਲੀ ਵਾਰੀ ਆਇਆ ਜੀ ਇਸ ਤਰ੍ਹਾਂ। ਇਹਨੇ ਦੱਸਿਆ ਵੀ ਜਿਸ ਤਰ੍ਹਾਂ ਮੈਂ ਪਹਿਲੀ ਵਾਰੀ ਆਇਆ। ਜੇ ਮਤਲਬ ਤਫਤੀਸ਼ ਜਾਰੀ ਆ, ਇਹ ਤੋਂ ਹੋਰ ਡੂੰਘਾਈ ਨਾਲ ਤਫਤੀਸ਼ ਕਰਾਂਗੇ। ਉਸ ਤੋਂ ਬਾਅਦ ਕੀ ਰਿਵੀਲ ਹੁੰਦਾ ਉਹ ਤੁਹਾਨੂੰ ਬਾਅਦ ਦੇ ਵਿੱਚ ਜ਼ਰੂਰ ਜਾਣਕਾਰੀ ਦਿੱਤੀ ਜਾਏਗੀ।
ਕੋਈ ਗਿਰੋਹ ਹੈ ਜਾਂ?
ਨਹੀਂ, ਗਰੋਹ ਨਹੀਂ, ਇਹ ਇਕੱਲਾ ਹੀ ਆ। ਐਜ ਜਿੱਦਾਂ ਗਰੀਬ ਮੁੰਡਿਆਂ ਕੋਲੋਂ ਉਹਨਾਂ ਨੂੰ ਪੈਸੇ ਦਾ ਕੁਝ ਲਾਲਚ ਦੇ ਕੇ ਅੱਗੇ ਕੰਮ ਕਰਾਉਣਾ ਸ਼ੁਰੂ ਕਰ ਦਿੰਦੇ ਆ, ਉਹ ਇਸ ਤਰ੍ਹਾਂ ਦਾ ਮਤਲਬ ਕੇਸ ਆ।
ਫੈਮਿਲੀ ਬੈਕਗ੍ਰਾਉਂਡ ਕੀ ਹੈ ਜੀ?
ਇਹਦੀ ਫੈਮਿਲੀ ਬੈਕਗ੍ਰਾਉਂਡ, ਇਹਦਾ ਫਾਦਰ ਤੇ ਮਦਰ ਦੀ ਵੀ ਡੈਥ ਹੋ ਚੁੱਕੀ ਹੈ ਤੇ ਇਹ ਆਪਣੇ ਨਾਨੇ ਦੇ ਕੋਲ ਹੀ ਪੜ੍ਹਿਆ ਵਾ, ਉੱਥੇ ਹੀ ਪੜ੍ਹਿਆ ਤੇ ਉਹਦੇ ਕੋਲ ਹੀ ਰਹਿੰਦਾ।
ਕੀ ਮਾਮਲਾ ਦਰਜ ਕੀਤਾ ਗਿਆ?
ਇਹਦੇ ਵਿੱਚ ਅਸੀਂ 2554 59 ਦਾ ਆਰਮਜ਼ ਐਕਟ ਦਾ ਜੇ ਕੇਸ ਦਰਜ ਕੀਤਾ ਵਾ ਤੇ ਜੇ ਅੱਗੇ ਤੋਂ ਹੋਰ ਵੀ ਇਹ ਤੋਂ ਪੁੱਛਗਿੱਛ ਜਾਰੀ ਆ ਤੇ ਪੁੱਛਗਿੱਛ ਦੇ ਦੌਰਾਨ ਜੇ ਕੋਈ ਹੋਰ ਅੱਗੇ ਮਾਮਲਾ ਸਾਹਮਣੇ ਆਇਆ ਤੇ ਉਹਦੇ ਨਾਲ ਅਸੀਂ ਹੋਰ ਬੰਦਿਆਂ ਨੂੰ ਵੀ ਨਾਮਜ਼ਦ ਕਰਾਂਗੇ।
2554। ਇਹਨੂੰ ਸਰ ਕੋਰਟ ਪੇਸ਼ ਕਰਤਾ ਜੀ?
ਨਹੀਂ, ਕੋਰਟ 'ਚ ਅਸੀਂ ਪੇਸ਼ ਕਰ ਰਹੇ ਹਾਂ।